ਉਜਗ ਨਕਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਕਿ ਸੱਦਾ ਸਾਰੇ ਦੇਸ਼ ਪੱਧਰ ਤੇ ਸੰਧੂਕ ਨਕਸਾਨ ਮੋਰਚੇ ਨੇ ਦਿੱਤਾ ਕਿ ਬੀਜੇਪੀ ਦੇ ਆਗੂ ਜਿੱਥੇ ਵੀ ਜਾਣ ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਕਿ ਇਹਨਾਂ ਨੇ ਸੜਨਾ ਜਿੰਨੇ ਵਾਦੇ ਕੀਤੇ ਕਿਸਾਨਾਂ ਮਜ਼ਦੂਰਾ ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਵੇ ਨੇ ਉਹਨਾਂ ਦਾ ਜਿੰਨੇ ਵਾਦੇ ਕੀਤੇ ਸਾਰੇ ਤੋਂ ਭੱਜੇ ਇਹਨਾਂ ਨੇ ਕਿਸਾਨਾਂ ਤੇ ਇਹਨਾਂ ਅੱਧਾ ਜਰ ਕੀਤਾ ਉਥੇ 13 ਮਹੀਨੇ ਬਹਿ ਕੇ ਅਸੀਂ 750 ਕਿਸਾਨ ਸ਼ਹੀਦ ਕਰਾਏ ਆ ਹੁਣ ਇਹ ਲੋਕਾਂ ਨੂੰ ਦਿੱਲੀ ਵੀ ਨਹੀਂ ਜਾਣਦੇ ਇਹਨਾਂ ਤਨ ਆਸ਼ੇਰ ਪਈਆ ਇਹਦਾ મોદી ਦਾ ਇਹ ਹਰ ਗੱਲ ਮੰਨ ਕੇ ਐਮਐਸਪੀ ਦਾ ਕਾਨੂੰਨ ਮੰਨ ਕੇ ਬਿਜਲੀ ਦਾ ਕਾਨੂੰਨ ਮੰਨ ਕੇ ਲਖੀਮਪੁਰ ਖੇੜੀ ਵਹ ਕਾਂਡ ਦਾ ਕਾਨੂੰਨ ਮੰਨ ਕੇ ਉਥੇ ਗੱਲਾਂ ਮੰਨ ਕੇ ਮੁਕਰ ਗਿਆ ਹਰ ਗੱਲ ਤੇ ਇਹ ਕਰਕੇ ਇੰਨਾ ਗੁਰੂ ਬੋਲਦਾ ਇਹਦੀ ਬਕਵਾਸ ਕਰਦਾ ਇਹਨਾਂ ਜੁੱਦਾ ਪ੍ਰਧਾਨ ਮੰਤਰੀ ਅੱਜ ਤੱਕ ਦੇਸ਼ ਵਿੱਚ ਆਇਆ ਨਹੀਂ ਪਹਿਲਾ ਪ੍ਰਧਾਨ ਮੰਤਰੀ ਜਿਹੜਾ ਧੂੜ ਦੇ ਸਿਰ ਤੇ ਸਾਰੀ ਗੱਲਾਂ ਕਰਦਾ ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਬੀਜੇਪੀ ਦਾ ਕੈਂਡੀਡੇਟ ਦਿਨੇਸ਼ ਬਗੂ ਇਹਨਾਂ ਅੱਜ ਪ੍ਰਚਾਰ ਕਰਨ ਵਾਸਤੇ ਆਇਆ ਅਸ ਲੋਦਾ ਬੋਧ ਕਰਨ ਵਾਸਤੇ ਇੱਥੇ ਸਾਰੇ ਕਿਸਾਨ ਜਥੇਬੰਦੀਆਂ ਕਿਸਾਨੀ ਖਾਨੋ ਦੇ ਸੱਦੇ ਤੇ ਅਸੀਂ ਸੇ ਅੱਥੇ ਬੈਠੇ ਆਂ ਪ੍ਰਸ਼ਾਸਨ ਨੇ ਸਾਡਾ ਵਾਅਦਾ ਕੀਤਾ ਸੀ ਤੁਸੀਂ ਸ਼ਾਂਤ ਬਈ ਬੈਠੇ ਰਹੇ ਉਹਨਾਂ ਨੂੰ ਜਹੀਨ ਲਾਇਆ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਅਸੀਂ ਸ਼ਾਂਤ ਬਈ ਰਹਿ ਕੇ ਉਹਨਾਂ ਨਾਲ ਡਾਇਲੌਗ ਕਰਨਾ ਚਾਹੁੰਦੇ ਅਸੀਂ ਦਲੀਲ ਨਾਲ ਗੱਲ ਕਰਨੀ ਚਾਹੁੰਦੇ ਅਸੀਂ ਸਾਡੀ ਦਲੀਲ ਦਾ ਜਵਾਬ ਦੇ ਦੇ ਅਸੀਂ ਚਲੇ ਜਾਵਾਂਗੇ ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ ਸਾਨੂੰ ਉੱਥੇ ਬਿਠਾ ਛੜਿਆ ਉਹਨ ਦinesh ਬਾਬ ਮੈਨੂੰ ਚੋਰੀ ਦੂਜੇ ਪਾਸੇ ਦੀ ਲਿਆ ਕੇ ਬੈਲੈਂਸ ਵਿੱਚ ਵਾਰ ਦਿੱਤਾ ਜਿੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਸਾਡੇ ਨਾਲ ਗੱਲ ਨਹੀਂ ਕਰਾਈ ਇਹ ਗੱਲ ਤੋਂ ਪ੍ਰਸ਼ਾਸਨ ਮੁਕਰਿਆ ਅਸੀਂ ਉੱਥੇ ਬਿਲਕੁਲ ਸਾਥ ਵਿੱਚ ਸਾਰੇ ਬੈਠੇ ਸਾਂ ਸੱਤ ਬੰਦੇ ਇਹਨਾਂ ਕਿਹਾ ਵੀ ਇੱਥੇ ਇੱਥੇ ਸਾਹਮਣੇ ਤੁਹਾਡੇ ਆਹ ਸੱਤ ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ ਇਹ ਨਹੀਂ ਗੱਲ ਕਰਨ ਦੇ ਅਸੀਂ ਅੱਜ ਜੋ ਕਰ ਰਹੇ ਹੈ ਪਰ ਉਹ ਕਰ ਰਹੇ ਹੈ ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਿਆ ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਿਆ ਮੈਨੂੰ ਛੱਡ ਗਿਆ ਨਾ ਬਾਕੀ ਇਹ ਦੋ ਸਾਥੀ ਸਾਡੇ ਫੜੇ ਨਾ ਜਿੰਨਾ ਚਿਰ ਉਹ ਨਹੀਂ ਛੱਡਦੇ ਨਾ ਛੱਡੇ ਤਾਂ ਥਾਣੇ ਦੇ ਕੋਈ ਗੜੀ ਜਾ ਕੇ ਬਹਿ ਜਾਣਾ ਕਰਨਾ ਦੇ ਆਂਗੇ ਪੂਰਾ ਮਨ ਜਿੰਨਾ ਚਿਰ ਸਾਡਾ ਸਪੀਕਰ ਤੋੜ ਦਿੱਤਾ ਸਪੀਕਰ ਦਾ ਹਰਜਾਨਾ ਨਹੀਂ ਪਰਦੇ ਜੇ ਐਫ ਆਈ ਆਰ ਦਰਜ ਕਰਦੇ ਕਿੰਨ ਤੋੜਿਆ ਅਸੀਂ ਕੋਈ ਪਰੋਕੇਸ਼ਨ ਨਹੀਂ ਕਰ ਰਹੇ ਅਸੀਂ ਕੋਈ ਕਾਨੂੰਨ ਦੀ ਲੰਘਣਾ ਨਹੀਂ ਕਰ ਰਹੇ ਬਿਲਕੁਲ ਕਾਨੂੰਨ ਦੇ ਮੁਤਾਬਕ ਇਹ ਕਾਨੂੰਨ ਮੰਨਣ ਵਾਲੇ ਸ਼ਹਿਰੀ ਆ ਇਹ ਭਾਜਪਾ ਵਾਲੇ ਕਾਨੂੰਨ ਨਹੀਂ ਮੰਨਦਾ ਇਹ ਤਾਂ ਸੰਵਿਧਾਨ 'ਤੇ ਵਿਸ਼ਵਾਸ ਰੱਖਦਾ ਜੇ ਦੀ ਸਰਕਾਰ ਦੁਬਾਰਾ ਬਣਦੀ ਆ ਇਹ ਸੰਵਿਧਾਨ ਹੀ ਬਦਲਣ ਦੀ ਜ਼ਰੂਰਤ ਇਹ ਦਾ ਜਿਹੜਾ ਦੇਸ਼ ਹੈ ਸਾਡੇ ਦਾ ਦੇਸ਼ ਪਟਕਾ ਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ ਇਹ ਮੁੰਡ ਕਲਾਮੀ ਵਾਲੇ ਪਾਸੇ ਨੂੰ ਇਹ ਹਿੰਦੂਵਾਦ ਵਾਲੇ ਪਾਸੇ ਨੂੰ ਕੱਟ ਗਿੰਤੀਆਂ ਨੂੰ ਇੱਥੋਂ ਕਿਦਨ ਦੇ ਮਨ ਨਾਲ ਹਰੀਜਨਾਂ ਨੂੰ ਇੱਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ ਨੂੰ ਐਸਾ ਕਾਨੂੰਨ ਬਣਾਉਣਾ ਕਿ ਹਰੀਜਨ ਜਿਹੜਾ ਮੰਦਰ ਵਿੱਚ ਮੱਥਾ ਵੀ ਨਾ ਟੇਕ ਸਕੇ ਇਦਾਂ ਦਾ ਬੈਕਵਰਡ ਕਲਾਸ ਦੇ ਖਿਲਾਫ ਮਲਾਜਮਾ ਦੇ ਖਿਲਾਫ ਇਹ ਸਾਰੇ ਕੁਝ ਜਲ ਜੰਗਲ ਜ਼ਮੀਨ ਸਾਰੇ ਉਹਨਾਂ ਕਾਰਪੋਰੇਟ ਘਰਾੜਿਆਂ ਨੂੰ ਦੇ ਦੇਣਾ ਚਾਹੁੰਦਾ ਅਮਾਨੀਆਂ ਅਡਾਨੀਆਂ ਨੂੰ ਇਹ ਉਹਨਾਂ ਦਾ ਕਰਿੰਦਾ ਆ ਇਹ ਦੇ ਦੋ ਵੱਧ ਕੁਛ ਨਹੀਂ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਨੇ ਮੈਨੂੰ ਸਵਾਲ ਪੁੱਛਦਾ ਸੀ ਕਿ ਜਿਹੜੇ ਅੰਦਰ ਬੈਠੇ ਉਹ ਕੌਣ ਨੇ ਮੈਂ ਇਹ ਜਵਾਬ ਦਿੰਦਾ ਕਿ ਉਹ ਦੇਖਦੇ ਜਿਆਦੇ ਨੇ ਲੋਕ ਲੜਦੇ ਸਨ ਉਹ ਭਗਸੇ ਹੋਣੀ ਥਾਸੀਆਂ ਦੇ ਰਸਤੇ ਜੁਮੇ ਜਾ ਰਹੇ ਸਨ ਕੋਸਲੇ ਦੀ ਬੜੇ ਟੋਟੀ ਸਨ ਜਿਹੜੇ ਸਰਕਾਰ ਦੀ ਗੱਲ ਸੁਣਦੇ ਟੋਟੀ ਲੋਕ ਨਹੀਂ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ ਇਹ ਕਰਕੇ ਸਾਡੀ ਬੇਨਤੀ ਆ ਵੀ ਅੱਜ ਲਾਸਟ ਮੌਕਾ ਲੋਕਾਂ ਕੋਲ ਜੇ ਐਸ ਵਾਰ ਵੀ ਮੋਦੀ ਜਿਹੜਾ ਵਾ ਉਹ ਬਹੁਮਤ ਵਿੱਚ ਆਉਂਦਾ ਤੇ ਨਾ ਦੇਸ਼ ਦਾ ਸੰਵਿਧਾਨ ਬਚੇਗਾ ਨਾ ਲੋਕਤੰਤਰ ਬਚੇਗਾ ਨਾ ਸਾਡੇ ਲੋਕ ਜਿਹੜੇ ਇੱਥੇ ਵੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਈਆਂ ਜਾਣਗੇ ਐਸੇ ਕਾਨੂੰਨ ਬਣਾਏ ਜਾਣਗੇ ਪਿਆ ਜਿਹੜੇ ਬਲਾਜਮ ਸਾਨੂੰ ਡਾਂਗਾ ਮਾਰਦੇ ਫਿਰਦੇ ਨੇ ਇਹਨਾਂ ਨੂੰ ਬੰਧੂਆ ਮਤਰਾਉਂ ਕੰਮ ਕਰਨਾ ਪਏਗਾ ਇਹਨਾਂ ਦੀ ਵਰਦੀਆਂ ਐ ਹੋਣੀ ਰਹਿਣੀਆਂ ਜੇ ਇਹਦਾ ਇਹਦੀ ਵਸਤ ਕੀ ਤੇ ਬਿਲਕੁਲ ਇਹਨਾਂ ਤੋਂ ਇਹਨਾਂ ਤੋਂ 15-15 ਘੰਟੇ ਕੰਮ ਲੈ ਕੇ ਇਹਨਾਂ ਨੂੰ ਹਰ ਵਰਦੀਆਂ ਵੀ ਹੋਣ ਰਹੀਆਂ ਦਰਨਖਾਵਾ ਵੀ 10-10 ਹਜ਼ਾਰੀ ਹੋਣ ਉਹ ਸਾਰਾ ਕੋ ਮਜ਼ਦੂਰਾ ਹੋਂ ਕਰ ਰਹੇ ਨੇ ਇਹਨਾਂ ਦਾ ਇਹ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਜੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਆ ਅੱਜ ਸਾਰੇ ਇਕੱਠੇ ਹੋ ਕੇ ਸਾਨੂੰ ਇਹ ਦੇਸ਼ ਦੀ ਮੋੜ ਆਜ਼ਾਦੀ ਦੀ ਲੜਾਈ ਜਿਹੜੀ ਆ ਕੋਲ ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ ਜਿਹੜੀ ਹਰ ਧਰਮ ਦਾ ਸਤਕਾਰ ਕਰੇ ਜਿੱਥੇ ਹਰ ਬੰਦੇ ਦਾ ਆਦਰ ਹੋਵੇ ਜਿੱਥੇ ਕਾਨੂੰਨ ਦਾ ਰਾਜ ਹੋਵੇ ਇਹ ਤੇ ਗੁੰਡਾਗਰਦੀ ਹੈ ਇਹ ਦੀ ਇਹ ਜੋ ਮਰਜ਼ੀ ਕਰੀ ਜਾਵੇ ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ ਇਹਦੇ ਇੱਕ ਕਾਂਡ ਹੋਇਆ ਜੇ ਸਾਰੇ ਕਾਰਡ ਇਹਦੇ ਖੁੱਲੇ ਇਹਦੇ ਸਾਰਾ ਦੇਸ਼ ਖਾ ਲਿਆ 70 ਸਾਲ ਦੇ ਜਿਹੜੇ ਸਰਮਾਇ ਲੋਕਾਂ ਨੇ ਲੜ ਕੇ ਲੋਕਾਂ ਦੀ ਜੇਬਾਂ ਚੋਂ ਟੈਕਸ ਨਾਲ ਜਿਹੜੇ ਆਧਾਰੇ ਉਸਰੇ ਸਨ ਇਹਨੇ ਕਾਉਡੀਆਂ ਦੇ ਭਾਅ ਨੇ ਅਡਾਨੀਆਂ ਬਾਨੀਆਂ ਨੂੰ ਰੇਲਾਂ ਵੇਚੀਆਂ ਏਅਰਪੋਰਟਾਂ ਵੇਚੀਆਂ ਬੰਦਰਗਾਹਾਂ ਵੇਚੀਆਂ ਸਾਰਾ ਕੁਝ ਵੇਚ ਦਿੱਤਾ ਸਾਰਾ ਦੇਸ਼ ਵੇਚ ਦਿੱਤਾ ਇਹ ਕਰਕੇ ਅੱਜ ਦਿਖਲਾ ਉੱਤੇ ਬਦਮੁਸ਼ਤ ਲੋੜ ਪਈ ਪਾਰਟੀ ਵਰਕਰ ਲੀਕ ਜਿਹੜੇ ਸਾਦੇ ਪੰਨਾ 14 ਬਣਦੇ ਨੇ ਜੋ 3 4 ਬਣਦੇ ਨੇ ਸਭੇ ਦੇ ਤੇ ਹਰ ਬੂਥ ਤੋਂ ਲੋਕ ਆਇਆ ਸਰ ਕਿਤੇ ਕਿਤੇ ਏਰੀਆ ਦੇ ਕਿੰਦਾ ਕਿੰਦਾ ਮਤਲਬ ਪੂਰੀ ਵਿਧਾਨ ਸਭਾ ਕੋਈ ਪੂਰੀ ਵਿਧਾਨ ਸਭਾ ਤੋਂ ਹਰ ਬੂਥ ਤੇ ਜਿਹੜਾ ਲੋਕ ਆਇਆ ਉਹ ਆਇਆ ਪੰਜਾਬ ਬਣਦਾ ਤੇ ਕਾਣੋਟ ਦੇ ਧਰੇ ਬੰਦੀ ਬਣੀ ਤੇ ਬੀਜੇਪੀ ਦੀ ਕੁਝ ਵਰਕਰ ਨਹੀਂ ਦਿਖਾਈ ਦੇ ਰਹੇ ਇੱਥੇ ਉਹਨਾਂ ਵਰਕਰ ਨਹੀਂ ਬੀਜੇਪੀ ਦੀ ਕੁਝ ਬੜੇ ਬੰਦੀ ਇਹ ਤਾਂ ਇਤਾਲੀ ਸੀ ਮੋਸ਼ੋ ਕਿ ਕਿਤੇ ਡਰੇ ਬਣੇ ਨਹੀਂ ਲੋਕਲ ਵਰਕਰ ਤੁਹਾਡੇ ਕੋਈ ਵੀ ਨਹੀਂ ਸਭ ਵਰਕਰ ਆ ਜਾਗਾ ਸਭ ਮੈਂ ਤਾਂ ਕਰੇ ਗਾੜੀ ਮੀਟਿੰਗ ਨੂੰ ਲੈ ਕੇ ਤਾਂ ਉਹ ਦਰਨਾ ਲਗਾ ਆ ਜਾ ਰਿਹਾ ਉਹਨਾਂ ਟੀਮੇ ਦੇਖਦੇ ਸਾਹ ਵੀ ਆਪਣੇ ਭਰਾਏ ਦਾ ਠੀਕ ਹੈ ਇਹਨਾਂ ਵੀ ਸਮਝਣਾ ਜੇਦਾ ਜਿਹੜਾ ਚੋਣ ਦਾ ਸੁਨੇਹਾ ਪਾਕੀ ਪਾਰਟੀ ਜੀ ਵੋਟਾਂ ਮੰਗਦੇ ਨੇ ਜੀਐਮ ਲਈ ਕੋਈ ਪ੍ਰੋਗਰਾਮ ਨਹੀਂ ਸਰ ਜੀ ਵੀ ਕਹਿ ਰਹੇ ਸੀ ਕਿ ਲਗਨੀ ਕਿਸ ਹਰ ਵਾਰ ਬੈਠੇ ਸੀ ਤੁਹਾਨੂੰ ਦਿਖਾਉਂਗਾ ਅਗਲਾ ਮੈਂ ਤੋਂ ਬਹਿਰੇ ਕਦਰੇ ਇਕ ਤਕਰੀਬ ਸਾਡੇ ਕਿਉਂਕਿ ਇਹ ਵੀ ਕਹਿ ਰਹੇ ਸੀ ਕਿ ਬਾਹਰ ਜੇ ਬੈਠੇ ਨਾ ਕਿਸਾਨੇ ਆ ਕੇ ਆ ਗਏ ਆ ਅਮاں ਕੋਲ ਪਲਾਨ ਬੋਲ ਬਾਤ ਕਰ ਰਹੇ ਕਿ ਨਗਰ ਦੀ ਕੋਈ ਗੱਲ ਹੈ ਤੇ ਆਪਣਾ ਖਾਲਸਾ ਆ ਕਿਸਾਨ ਜਿਹੜੇ ਬਾਹਰ ਬਿਠੀ ਬਾਈਕਟ ਕੇ ਆਏ ਉਹਨਾਂ ਨਾਲ ਵੀ ਉਹ ਕਹਿੰਦੇ ਨੇ ਕਿ ਇਹ ਕੰਮ ਕਰ ਰਹੇ ਜਿਹੜੇ ਲੋਕ ਹੀ ਨਹੀਂ ਅੰਦਰ ਜਾ ਰਹੇ ਹੋਰ ਦੋ ਵਾਰੀ ਗੱਲ ਕਰਦੇ ਗੱਲ ਕਰਨ ਤੋਂ ਬਾਅਦ ਤਾਂ ਨਾ ਇਹ ਕਿਤੇ ਮੁੰਡਾ ਵਾ ਜਿੰਦਾ ਹੋ ਜਾਏ ਪਹਿਲਾਂ ਗੱਲ ਕਰਦੇ 5 ਕਿਲੋ ਮੀਟਰ ਕਿੰਨਾ ਮੀਟਰ ਨਾਲ ਗਿਆ ਕੀ ਮੈਸੇਜ ਦੇਣਾ ਜਾਂਦੇ ਜਾਂਦਾ ਤੀਜੇ ਵਿੱਚ ਲੋ ਉਸ ਨੂੰ ਸਰਕਾਰ ਤੋਂ ਬਣਨ ਵਾਲੀ ਹੈ ਬੀਜੇਪੀ ਦੀ ਮੋਦੀ ਜੀ ਬਣਾ ਇਹੋ ਉਹਨੂੰ ਜਦੋਂ ਆਉਗੀ ਫਿਰ 5 ਸਾਲ ਤੋਂ ਪਿੱਛੇ ਚੱਲ ਸਰ ਜੇ ਤਾਂ ਦੇ ਸਰਕਾਰ ਆ ਜਾਂਦੀ ਹੈ ਤੇ ਤੁਸੀਂ ਆਪਣੇ ਕੰਮ ਨਹੀਂ ਜਾਂਦੀ ਸਰਕਾਰ ਆਏ ਗਰਦੀ ਹੈ ਕੀ ਕੀ ਵਾਦੇ ਕਰਦੇ ਹੋ ਕੀ ਕਲਾ ਨਾਲ ਵਾਸਤੇ ਕੀ ਨਵਾਂ ਕੁਝ ਲੈ ਕੇ ਆਉਂਦੇ ਵਾਹੀ ਤੇ ਕਹਿੰਦੇ ਵੀ ਪਹਿਲੇ ਦੇਖੋ ਖੱਦ ਬਾਰੇ ਬੁੜੀਆ ਹਸਪਤਲ ਬੁੜੀਆ ਬੁੜੀ ਫੌਜ ਸਗਣਾ ਚਾਹੀਦਾ ਕਿ ਇਹ ਮੁਲਾਕਾਤ ਕੀ ਜੀ ਇਹ ਤੋਂ ਉਸ ਤੋਂ ਬਾਅਦ ਨੌਜਵਾਨਾਂ ਨੂੰ ਸਰਕਾਰ ਵਾਸਤੇ ਹੁਣ ਸੇਵਾ ਜਿਹੜੀ ਐਡਰੈਸ ਸੀ ਚੱਲ ਗਈ ਉਹ ਵਾਪਸ ਦੇ 10 ਬਰਾ ਤੇਜਸ ਨਹੀਂ ਤੇ ਉਹਦੇ ਨਾਮ ਕਰਕੇ ਲੋਕਾਂ ਦਾ ਮਤਲਬ ਮੰਨ ਉੱਠ ਗਿਆ ਜਿਹਨਾਂ ਬੰਦ ਗੱਲਦੇ ਆ ਕੋਸਲਾ ਜਿਹੜਾ ਜਿਹਨੇ ਜਨੀਰ ਬੱਬੂ ਆਇਆ ਬਣਾ ਕਾਮਾਦਾਰ ਕੇ ਬਸਾ ਲਿਆ ਤੇ ਸਾਡੇ ਨਾਲ ਤੁਹਾਡੇ ਅਗਲੇ ਨਹੀਂ ਸਾਰੇ ਜੀ ਬੀ ਜੀ ਪੀ ਦਾ ਵਿਰੋਧ ਹੋ ਰਿਹਾ ਪੰਜਾਬ ਚ ਉਹ ਜੀ ਜੀ ਦਾ ਬਹੁਤ ਜਨਾ ਕਰਨਾ ਹੈ ਉਹ ਕਰਾਈ ਜਾ ਰਿਹਾ ਤੇ ਦੇਖੋ ਬੀ ਜੀ ਪੀ ਨਕਮ ਹੋ ਰਹੀ ਚਾਹੇ ਇਸਾਰੇ ਇੱਕ ਗੋਟ ਹੈ ਉਹ ਜਦੋਂ ਜਿਹੜੇ ਕਿਸੇ ਕਿਸੇ ਪਾਰਟੀ ਦੇ ਕੈਂਡੀਡੇਟ ਹੁੰਦੇ ਨੇ ਉਹਦੇ ਪਰਸ਼ਟ ਹੁੰਦੇ ਨੇ ਆ ਬਸ ਸਾਰੇ ਕੁਝ ਕਹਿੰਦੇ ਆ ਤੇ ਜਦੋਂ ਬੀਜੇਪੀ ਦੀ ਆਏ ਡਾਕਰ ਕੋਲ ਕੋ ਸਹੀ ਹੋ ਜਾਂਦਾ ਮੇਰੀ ਮਨ ਵਿੱਚ ਉਹ ਬੀਜੇਪੀ ਦੇ ਕੈਂਡੀਡੇਟ ਦਾ ਨਾਮ ਕੋਈ ਇਹ ਕਿਸੇ ਗੱਲ ਦੇ ਟੋਕੋ ਚੋਹ ਦਿੰਦੇ ਇਹਦਾ ਤਾਂ ਬਹੁਤ ਸਾਰੇ ਚੱਲਦੇ ਆ